ਖੇਤੀ ਕਾਨੂੰਨ ਰੱਦ ਕਰਨ ਦੀ ਮੰਗ ਨਾ ਮੰਨੇ ਜਾਣ ਤੇ Shiromani Akali Dal ਦੇ ਵੱਲੋਂ ਕੇਂਦਰ ਸਰਕਾਰ ਦੀ ਨਿਖੇਧੀ ਕੀਤੀ ਗਈ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਤੇ ਤਾਨਾਸ਼ਾਹੀ ਰਵੱਈਆ ਅਪਣਾਉਣ ਦੇ ਇਲਜ਼ਾਮ ਲਾਏ ਨੇ। ਉਹਨਾਂ ਪੁੱਛਿਆ ਕਿ ਜੇ ਕਿਸਾਨ ਕਾਨੂੰਨ ਨਹੀਂ ਚਾਹੁੰਦੇ ਤਾਂ ਸਰਕਾਰ ਕਿਉਂ ਧੱਕੇਸ਼ਾਹੀ ਕਰ ਰਹੀ ਹੈ? ਕਿਸਾਨਾਂ ਦੇ ਅੰਦੋਲਨ ਨੂੰ ਫਿਰਕੂ ਰੰਗਤ ਦੇ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਦਾ ਅਜਿਹਾ ਕਹਿਣਾ ਹੈ। ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸੂਬਿਆਂ ਦੇ ਅਧਿਕਾਰਾਂ ਦੇ ਹਨਨ ਖਿਲਾਫ ਖੇਤਰੀ ਪਾਰਟੀਆਂ ਨਾਲ ਮਿਲ ਕੇ ਅਕਾਲੀ ਦਲ ਲੜਾਈ ਲੜੇਗਾ, ਸੁਖਬੀਰ ਸਿੰਘ ਬਾਦਲ ਨੇ ਆਖਿਆ। ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਆਇਆ ਕਿ ਫਿਰਕੂ ਰੰਗਤ ਦਿੱਤੀ ਜਾ ਰਹੀ ਹੈ, ਤਰ੍ਹਾਂ ਤਰ੍ਹਾਂ ਦਾ ਮਾਹੌਲ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਹੀ ਆਖਿਆ ਕਿ ਖੇਤਰੀ ਪਾਰਟੀ ਨਾਲ ਮਿਲ ਕੇ ਰਣਨੀਤੀ ਹੈ ਜਿਹੜੀ ਉਹ ਬਣਾਈ ਜਾ ਰਹੀ ਹੈ। ਤਾਨਾਸ਼ਾਹੀ ਰਵੱਈਆ ਅਪਣਾਉਣ ਦੇ ਸਰਕਾਰ ਤੇ ਇਲਜ਼ਾਮ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲਗਾਏ ਨੇ।
Shiromani Akali Dal ਦੀ ਕੋਰ ਕਮੇਟੀ ਨੇ ਫੈਸਲਾ ਕੀਤਾ ਹੈ। ਸਭ ਤੋਂ ਪਹਿਲੇ ਸਟਰੋਂਗਲੀ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਫੈਸਲਾ ਸੈਂਟਰ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਲਿੱਤਾ ਹੈ ਕਿ ਅਸੀਂ ਕਾਲੇ ਕਾਨੂੰਨ ਨਹੀਂ ਵਾਪਸ ਕਰਨੇ। Shiromani Akali Dal ਦੀ ਕਮੇਟੀ ਨੇ ਦੇਖਿਆ ਕਿ ਜਿਹੜਾ ਅੱਜ ਜਿਹੜਾ ਪ੍ਰੈਸ ਕਾਨਫਰੰਸ ਸੈਂਟਰ ਦੀ ਸਰਕਾਰ ਨੇ ਕੀਤੀ ਹੈ, ਇੱਥੋਂ ਇੱਕ ਗੱਲ ਸਪਸ਼ਟ ਹੁੰਦੀ ਹੈ ਕਿ ਸੈਂਟਰ ਦੀ ਸਰਕਾਰ ਨੇ ਦੇਸ਼ ਦੇ ਅੰਨਦਾਤਾ ਦੇ ਖਿਲਾਫ ਲੜਾਈ ਲੜਨ ਦਾ ਫੈਸਲਾ ਕੀਤਾ ਹੈ। ਚਾਹੁੰਦਾ ਕੀ ਹੈ ਅੰਨਦਾਤਾ? ਕਿ ਜਿਹੜਾ ਕਾਨੂੰਨ, ਕਾਲੇ ਕਾਨੂੰਨ ਮੋਦੀ ਸਾਹਿਬ ਨੇ ਬਣਾਏ ਹੈ, ਉਹ ਕਾਨੂੰਨ ਨਹੀਂ ਚਾਹੁੰਦਾ। ਡੈਮੋਕ੍ਰੇਸੀ ਦਾ ਮਤਲਬ ਹੈ ਕਿ ਜਿਹੜੇ ਲੋਕ ਨਹੀਂ ਚਾਹੁੰਦੇ ਜਿਹੜੀ ਚੀਜ਼, ਸਰਕਾਰਾਂ ਦਾ ਫਰਜ਼ ਹੈ ਕਿ ਉਹ ਚੀਜ਼ਾਂ ਨਾ ਲਾਗੂ ਕਰਨ। ਆ ਜਿਹੜੇ ਕਾਨੂੰਨ ਧੱਕੇ ਨਾਲ ਉੱਥੇ ਹੀ ਲਾਗੂ ਹੁੰਦੇ ਹੈ ਜਿਹੜੇ ਦੇਸ਼ਾਂ ਵਿੱਚ ਡਿਕਟੇਟਰਸ਼ਿਪ ਦਾ ਰੂਲ ਹੋਏ। ਬੜਾ ਅਫਸੋਸ ਹੈ ਕਿ ਸੈਂਟਰ ਦੀ ਸਰਕਾਰ ਨੇ ਡਿਕਟੇਟਰਸ਼ਿਪ ਦਾ ਤਰੀਕਾ ਵਰਤਾਉਣ ਦੀ ਸ਼ੁਰੂ ਕੋਸ਼ਿਸ਼ ਕੀਤੀ ਹੈ ਤੇ ਹੁਣ ਲੱਗਣਾ ਸ਼ੁਰੂ ਕਰ ਦਿੱਤਾ। ਜਿਹੜੀ ਹਾਲਾਤ ਹੁਣ ਬਣਾਉਣੀ ਕੋਸ਼ਿਸ਼ ਕਰ ਰਹੀ ਹੈ ਸੈਂਟਰ ਦੀ ਸਰਕਾਰ, ਪਿਛਲੇ ਦੋ ਤਿੰਨ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਅੰਨਦਾਤਾ ਦੀ ਲੜਾਈ ਨੂੰ ਕਮਿਊਨਲ ਲੜਾਈ, ਦੇਸ਼ ਵਿਰੋਧੀ ਲੜਾਈ ਦਾ ਰੰਗ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਆ ਜਿਹੜਾ ਅੰਨਦਾਤਾ ਹੈ, ਮੀਡੀਆ ਰਾਹੀਂ, ਉਹਨਾਂ ਸੈਂਟਰ ਦੀ ਸਰਕਾਰ ਦੇ ਮੰਤਰੀਆਂ ਦੇ ਬਿਆਨਾਂ ਰਾਹੀਂ ਦਿਖਾਇਆ ਜਾ ਰਿਹਾ ਹੈ ਕਿ ਯਾਰ ਐਕਸਟ੍ਰੀਮਿਸਟ ਹਨ, ਆ ਖਾਲਿਸਤਾਨੀ ਹਨ, ਆ ਇੱਕ ਧਰਮ ਨਾਲ ਜੋੜ ਕੇ ਦਿਖਾਏ ਜਾ ਰਹੇ ਹੈ। ਆ ਜਿਹੜੇ ਅੰਨਦਾਤਾ ਹੈ, ਆ ਸਾਰੇ ਧਰਮਾਂ ਦੇ ਲੋਕ ਇਸ ਲੜਾਈ ਵਿੱਚ ਸ਼ਾਮਿਲ ਹਨ। ਸੋ ਬੜਾ ਅਫਸੋਸ ਹੈ ਕਿ ਜਿਸ ਤਰੀਕੇ ਨਾਲ ਸੈਂਟਰ ਸਰਕਾਰ ਲੜੀ ਹੈ, ਦੇਸ਼ ਦੀ ਜਿਹੜੀ ਅਮਨ ਸ਼ਾਂਤੀ ਬੜੀ ਮੁਸ਼ਕਿਲ ਨਾਲ, ਪੰਜਾਬ ਦੀ ਅਮਨ ਸ਼ਾਂਤੀ ਮਸਾ Shiromani Akali Dal ਦੇ ਅਸੀਂ ਸਾਰਿਆਂ ਨੇ ਮਿਲ ਕੇ ਪੰਜਾਬ ਨੂੰ ਤਰੱਕੀ ਦੀ ਬੁਲੰਦੀਆਂ ਲਿਆਂਦਾ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸੈਂਟਰ ਦੀ ਸਰਕਾਰ ਦਾ ਰਵੱਈਆ ਐਜਾ ਬਣ ਰਿਹਾ ਹੈ ਕਿ ਜਿਹੜੇ ਦੋ ਦੇਸ਼ ਦੀ ਭਾਈਚਾਰਕ ਸਾਂਝ ਨੂੰ ਖਤਰਾ ਕਰਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਨ ਲੱਗੇ ਹੈ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਿਰ ਤੋਂ Shiromani Akali Dal ਦੇ ਪ੍ਰਧਾਨ ਹੋਣ ਦੇ ਨਾਤੇ ਫਿਰ ਤੋਂ ਬੇਨਤੀ ਕਰਦੇ ਹਾਂ, ਜਿਹੜਾ ਇਹਨਾਂ ਨੇ ਆ ਜਿਹੜਾ ਸਖਤ ਰਵੱਈਆ ਲੜਾਈ ਦਾ ਵਰਤੀਆ ਵਰਤੀਆ ਇਹਨਾਂ ਨੇ ਲੜਨ ਦਾ ਫੈਸਲਾ ਕੀਤਾ, ਟਕਰਾਅ ਦਾ ਨੀਤੀ ਬਣਾਉਣ ਦੀ ਫੈਸਲਾ ਕੀਤਾ, ਆ ਟਕਰਾਅ ਦੀ ਨੀਤੀ ਨਾ ਬਣਾਉਣ, ਕਿਉਂਕਿ ਦੇਸ਼ ਦੇ ਅੰਨਦਾਤਾ ਕਿਤੇ ਬਰਦਾਸ਼ਤ ਨਹੀਂ ਕਰ ਸਕਦਾ ਕਿ ਉਹਦੇ ਨਾਲ ਇੰਨਾ ਵੱਡਾ ਧੱਕਾ ਹੋਏ। Shiromani Akali Dal ਅੰਨਦਾਤਾ ਦੀ ਲੜਾਈ ਦੇ ਨਾਲ ਹੈ। ਸਤਾਰਾਂ ਲੋਕ ਸ਼ਹੀਦ ਹੋ ਗਏ ਇਸ ਜੰਗ ਵਿੱਚ। ਅਸੀਂ ਸਾਰੀ ਕੋਰ ਕਮੇਟੀ ਨੇ, ਸਾਡੀ ਪਾਰਟੀ ਨੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ। ਤੇ ਮੈਂ ਤਾਂ ਆਹੀ ਬੇਨਤੀ ਕਰਨਾ ਚਾਹਣਾ ਕਿ ਸਾਰੇ ਲੋਕ, ਸਾਰੇ ਦੇਸ਼ ਵਾਸੀ, ਸਾਰੇ ਜਿਹੜੇ ਲੜਾਈ ਲੜ ਰਹੇ ਹੈ, ਤਕੜੇ ਹੋ ਕੇ ਆਪਾਂ ਸਾਰੇ ਦੇਸ਼ ਦੇ ਅੰਨਦਾਤਾ ਨਾਲ ਖੜੀਏ ਤੇ ਮੋਦੀ ਸਾਹਿਬ ਤੋਂ ਮਜਬੂਰ ਕਰੀਏ ਕਿ ਉਹ ਜਿਹੜੇ ਕਾਲੇ ਕਾਨੂੰਨ ਉਹਨਾਂ ਨੇ ਬਣਾਏ ਆ, ਉਹ ਵਾਪਸ ਲੈਣ। जैसे पहले उन्होंने नोटबंदी फोर्स की, जी एस टी फोर्स किया, अब ये चाहते हैं कि जो भी हम फैसला बनाए, दफ्तरों में बैठ के बनाए, हम जबरदस्ती लागू करें। ये डेमोक्रेटिक देश है। अगर किसान नहीं चाहते, आपने देखा कि सारे देश की सारी किसान जत्थेबंदी इकट्ठी हो गई है, पूरे देश में भारत बंद हुआ है, सारे देश के किसानों की यही आवाज है कि हम नहीं चाहते ये कानून, फिर ये क्यों रख रहे हैं, मुझे समझ नहीं आ रहा। ਦੇਸ਼ ਦੀ ਸੈਂਟਰ ਸਰਕਾਰ ਅੰਨਦਾਤਾ ਨੂੰ ਐਂਟੀ ਨੈਸ਼ਨਲ ਦੱਸਣ ਲੱਗ ਗਈ ਹੈ। ਜੇ ਤੁਸੀਂ ਐਂਟੀ ਨੈਸ਼ਨਲ ਦੱਸ ਰਹੇ ਹੋ, ਫਿਰ ਤੁਸੀਂ ਮੀਟਿੰਗ ਕਿਉਂ ਕੀਤੀ ਇਹਨਾਂ ਨਾਲ? ਕਿਉਂਕਿ ਮੀਟਿੰਗ ਤੁਹਾਡੀ ਫੇਲ ਹੋ ਗਈ, ਹੁਣ ਤੁਸੀਂ ਐਂਟੀ ਨੈਸ਼ਨਲ ਬਣਾਤਾ।
ਆ ਸੈਂਟਰ ਦੀ ਸਰਕਾਰ ਦੀ ਕੋਸ਼ਿਸ਼ ਰਹੀ ਹੈ, ਜਿਹੜੇ ਲੋਕ ਸੈਂਟਰ ਦੀ ਸਰਕਾਰ ਦੀ ਗੱਲ ਨਹੀਂ ਮੰਨਦੇ, ਕੋਈ ਵੀ ਦੇਸ਼ ਦਾ ਦੇਸ਼ ਵਾਸੀ, ਸੈਂਟਰ ਦੀ ਸਰਕਾਰ ਦੀ ਹੁਣ ਪਾਲਿਸੀ ਰਹਿ ਗਈ ਹੈ, ਜਿਹੜੇ ਵੀ ਗੱਲ ਨਹੀਂ ਮੰਨੂਗਾ, ਕੋਈ ਪੋਲੀਟੀਕਲ ਪਾਰਟੀ ਨਾ ਮੰਨੇ ਜਾਂ ਕੋਈ ਸੈਕਸ਼ਨ ਆਫ ਪਾਰਟੀ ਨਾ ਲੋਕ ਨਾ ਮੰਨਣ, ਉਹਨਾਂ ਨੂੰ ਇੱਕੋ ਹੀ ਗੱਲ ਹੁੰਦਾ, ਪ੍ਰੋਜੈਕਟ ਕਰਨ ਲੱਗ ਜਾਂਦੇ ਆ ਕਿ ਐਂਟੀ ਨੈਸ਼ਨਲ ਹੈ। ਆ ਦੇਸ਼ ਦੇ ਲੋਕ ਐਂਟੀ ਨੈਸ਼ਨਲ ਨਹੀਂ ਹੈ, ਆ ਕਿਸਾਨ ਐਂਟੀ ਨੈਸ਼ਨਲ ਨਹੀਂ ਹੈ। ਦੇਸ਼ ਤੇ ਲੜਾਈ, ਦੇਸ਼ ਨੂੰ ਬਚਾਉਣ ਵਾਲੇ ਕਿਸਾਨ ਹੈ।
ਕਾਂਗਰਸ ਦੀ ਕਾਂਗਰਸ ਵਾਲੀ ਪਾਲਿਸੀ।
ਆ ਉਹੀ ਪਾਲਿਸੀ ਜਿਹੜੀ ਕਾਂਗਰਸ ਸਰਕਾਰ ਨੇ, ਤੁਸੀਂ ਦੇਖੋ, ਅਮਨ ਸ਼ਾਂਤੀ ਭੰਗ ਕਰਾਈ ਸੀ। ਅੱਜ ਦੇਖੋ ਪੰਜਾਬ 'ਚ ਕਿੰਨੀ ਦੇਰ ਬਾਅਦ ਅਮਨ ਸ਼ਾਂਤੀ ਵਾਪਸ ਆਈ ਹੈ। ਅੱਜ ਉਹੀ ਨੀਤੀ ਤੇ ਹੁਣ ਬੀਜੇਪੀ ਚੱਲ ਪਈ ਹੈ, ਸੈਂਟਰ ਸਰਕਾਰ ਚੱਲ ਪਈ ਹੈ। ਕਿਸਾਨਾਂ ਦਾ ਅੰਦੋਲਨ ਕਿਸਾਨ ਕਰ ਰਹੇ ਲੀਡ। ਹੁਣ ਤੁਸੀਂ ਇੱਕ ਦੂਜੇ ਨੂੰ ਆਪਣੀ ਸਰਕਾਰ ਬਚਾਉਣ ਵਾਸਤੇ, ਆਪਣੀ ਪੋਜੀਸ਼ਨ ਬਚਾਉਣ ਵਾਸਤੇ, ਮੈਂ ਉਹੀ ਬੇਨਤੀ ਕਰਨਾ ਹੈ ਕਿ ਆ ਕਿਸਾਨਾਂ ਦੀ ਲੜਾਈ ਨੂੰ ਆ ਚਾਹੁੰਦੇ ਆ ਕਿ ਪੋਲੀਟੀਕਲ ਨੇਚਰ ਦਿੱਤੀ ਜਾਏ, ਤਾਂ ਫਿਰ ਅਸੀਂ ਕਵਾਂਗੇ ਆ ਪੋਲੀਟੀਕਲ ਲੜਾਈ ਹੈ। ਆ ਪੋਲੀਟੀਕਲ ਲੜਾਈ ਨਹੀਂ ਹੈ। ਮੈਂ ਕਲੀਅਰ ਕਰਨਾ ਚਾਹੁੰਦਾ, ਪੋਲੀਟੀਕਲ ਲੜਾਈ ਨਹੀਂ ਹੈ, ਕਿਸਾਨਾਂ ਦੀ ਲੜਾਈ ਹੈ। ਤੇ ਮੈਂ ਪੋਲੀਟੀਕਲ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਆ ਬੀਜੇਪੀ ਦੀ ਸੈਂਟਰ ਦੀ ਸਰਕਾਰ 'ਚ ਟਰੈਪ 'ਚ ਨਹੀਂ ਫਸਣਾ ਚਾਹੀਦਾ। ਆ ਟਰੈਪ ਕੋਸ਼ਿਸ਼ ਹੈ ਕਿ ਸੈਂਟਰ ਦੀ ਸਰਕਾਰ ਬਣਾਉਣਾ ਚਾਹੁੰਦੀ ਹੈ ਕਿ ਪੋਲੀਟੀਕਲ ਲੜਾਈ ਹੈ, ਪਰ ਉਸ ਵਿੱਚ ਆਪਾਂ ਸਾਰਿਆਂ ਨੂੰ ਮਿਲ ਕੇ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਇਹ ਲੜਾਈ ਕਿਸਾਨਾਂ ਦੀ ਲੜਾਈ, ਕਿਸਾਨ ਲੜ ਰਹੇ ਹੈ, ਜੇ ਆਪਾਂ ਸਾਰੇ ਉਹਨਾਂ ਦੇ ਮਗਰ ਸਹਿਯੋਗ ਦੇ ਰਹੇ ਹਾਂ, ਪਰ ਲੜਾਈ ਕਿਸਾਨਾਂ ਦੀ ਹੈ ਸਾਰੇ ਇਰਰਿਸਪੈਕਟਿਵ। ਨਾ ਕਿਸੇ ਧਰਮ ਦੀ ਲੜਾਈ ਹੈ, ਨਾ ਕਿਸੇ ਜਾਤੀ ਦੀ ਲੜਾਈ ਹੈ, ਨਾ ਕਿਸੇ ਸੂਬੇ ਦੀ ਲੜਾਈ ਹੈ, ਆ ਦੇਸ਼ ਦੀ ਕਿਸਾਨਾਂ ਦੀ ਲੜਾਈ ਹੈ, ਦੇਸ਼ ਦੀ ਕਿਸਾਨਾਂ ਦੀ ਜਿਹੜੀ ਫਿਊਚਰ ਦੀ ਲੜਾਈ ਹੈ, ਮਜ਼ਦੂਰ ਦੀ ਲੜਾਈ ਹੈ।
ਅੱਗੇ ਸੂਬੇ ਦੀ, ਦੇਸ਼ ਦੇ ਕਿਸਾਨ, ਮਜ਼ਦੂਰ ਕਿਸਾਨ।
ਤੇ ਅੱਜ ਜੇ ਦੇਸ਼, ਅੱਜ ਜੇ ਇੰਡਸਟਰੀ ਨੂੰ ਬਚਾਉਣਾ, ਇੰਡਸਟਰੀ ਤਾਂ ਬਚ ਸਕਦੀ ਹੈ ਜੇ ਕਿਸਾਨ ਬਚਿਆ। ਤੋ ਇਸ ਕਰਕੇ ਸੈਂਟਰ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀ ਜਿੱਦ ਫੜੀ ਪਈ ਹੈ ਕਿ ਅਸੀਂ ਜੋ ਕਹਿਤਾ ਕਰਨਾ ਹੀ ਹੈ, ਪਿੱਛੇ ਨਹੀਂ ਹਟਣਾ, ਉਹ ਜਿੱਦ ਤੋਂ ਪਿੱਛੇ ਹੋਣਾ ਚਾਹੀਦਾ। ਪੰਜਾਬ ਬਾਰਡਰ ਸਟੇਟ ਹੈ, ਬੜੀ ਮੁਸ਼ਕਲ ਨਾਲ ਪੰਜਾਬੀਆਂ ਨੇ ਅਮਨ ਸ਼ਾਂਤੀ ਪੰਜਾਬ 'ਚ ਲਿਆਂਦੀ ਹੈ। Shiromani Akali Dal ਤੇ ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਇੱਕੋ ਹੀ ਨੀਤੀ ਰਹੀ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਹੂਗੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਤੇ ਆਪਣੇ ਸਿਆਸੀ ਜੀਵਨ 'ਚ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਰਿਹਾ ਕਿ ਪੰਜਾਬ ਵਿੱਚ ਭਾਈਚਾਰਕ ਸਾਂਝ, ਅਮਨ ਸ਼ਾਂਤੀ ਰਹੇ, ਤੇ ਉਹਨਾਂ ਨੇ ਸਾਰਾ ਕੁਝ ਕੁਰਬਾਨ ਕਰ ਦਿੱਤਾ ਆਪਣੀ ਲਾਈਫ ਦਾ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਤੇ ਭਾਈਚਾਰਕ ਸਾਂਝ ਵਾਸਤੇ। ਤੇ Shiromani Akali Dal ਹੁਣ ਬੜਾ ਕਲੀਅਰ ਹੈ, ਸਪਸ਼ਟ ਹੈ ਕਿ ਕਿਸੇ ਹਾਲਤ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨਹੀਂ ਅਸੀਂ ਟੁੱਟਣ ਦੇਵਾਂਗੇ। ਸੋ ਸਾਨੂੰ ਕੁਝ ਵੀ ਕੁਰਬਾਨੀ ਕਰਨੀ ਚਾਹੇ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਿਸੇ ਹਾਲ 'ਚ ਨਹੀਂ ਟੁੱਟੂਗਾ, ਅਸੀਂ ਵਚਨ ਦਿੰਦੇ ਹਾਂ ਪੰਜਾਬੀਆਂ ਨੂੰ। ਤੋ ਇਸ ਕਰਕੇ ਅਸੀਂ ਬੀਜੇਪੀ ਦੀ ਸੈਂਟਰ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਨਾ ਕੋਸ਼ਿਸ਼ ਕਰਨ ਕਿ ਇਸ ਐਜੀਟੇਸ਼ਨ ਨੂੰ ਕਮਿਊਨਲ ਐਂਗਲ ਦੇਣ ਦੀ, ਉਹ ਨਾ ਕੋਸ਼ਿਸ਼ ਕਰਨ ਕਿ ਇਸ ਐਜੀਟੇਸ਼ਨ ਨੂੰ ਰੂਰਲ ਵਰਸਸ ਅਰਬਨ ਬਣਾਉਣ ਦੀ ਜਾਂ ਕਮਿਊਨਿਟੀ ਇੱਕ ਕਮਿਊਨਿਟੀ ਵਰਸਸ ਦੂਜੀ ਕਮਿਊਨਿਟੀ ਬਣਾਉਣ ਦੀ। ਜੇ ਕੋਸ਼ਿਸ਼ ਕਰ ਰਹੇ ਆ ਤੇ ਸੈਂਟਰ ਸਰਕਾਰ ਕਰ ਰਹੀ ਹੈ ਤੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਨੂੰ, ਤਾਂ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਪੰਜਾਬੀ ਕਿਤੇ ਬਰਦਾਸ਼ਤ ਨਹੀਂ ਕਰਨਗੇ। ਸਾਡੀ ਪਾਰਟੀ ਸ਼ੁਰੂ ਤੋਂ ਬੜੀ ਕਲੀਅਰ ਹੈ। Shiromani Akali Dal ਦਾ ਜਿਵੇਂ ਚੌਦਾਂ ਤਰੀਕ ਨੂੰ ਸੌ ਸਾਲ ਪੂਰੇ ਹੋ ਰਹੇ ਹੈ, ਕਿਸਾਨਾਂ ਦੀ ਸਭ ਤੋਂ ਵੱਡੀ ਜਥੇਬੰਦੀ Shiromani Akali Dal ਹੈ। ਜੇ ਦੁਨੀਆ ਹਿੰਦੁਸਤਾਨ ਵਿੱਚ ਜੇ ਨਾਂ ਲਿੱਤਾ ਜਾਏ ਕਿਸਾਨਾਂ ਦੇ ਲੀਡਰ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਆਉਂਦਾ ਹੈ। ਸਾਰੇ ਕਿਸਾਨ ਪੂਰੇ ਦੇਸ਼ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਕਿਸਾਨੀ ਪ੍ਰਤੀ ਸੋਚ ਨੂੰ ਜਾਣਦੇ ਆ। ਤੇ ਜਦੋਂ ਸਰਕਾਰ ਅਕਾਲੀ ਦਲ ਦੀ ਬਣਦੀ ਹੈ ਤੇ ਕਿਸਾਨੀ ਨੂੰ ਹੀ ਪਹਿਲ ਦੇ ਕੇ ਜਿੰਨੇ ਵੀ ਫੈਸਲੇ ਕੀਤੇ ਗਏ ਆ, ਜੋ ਦੇਸ਼ ਕਿਤੇ ਲਾਗੂ ਨਹੀਂ ਹੈ, ਇਕੱਲੇ ਪੰਜਾਬ 'ਚ, ਜਿਵੇਂ ਮੁਫਤ ਬਿਜਲੀ ਤੋਂ ਲੈ ਕੇ ਫੋਕਲ ਪੁਆਇੰਟ ਤੋਂ ਲੈ ਕੇ ਤੇ ਹੋਰ ਜਿੰਨੀਆਂ ਸਹੂਲਤਾਂ ਦਿੱਤੀਆਂ ਕਿਸਾਨੀ ਨੂੰ, ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ। ਸੋ ਜਿਹੜੀ ਸਾਡੀ ਸੋਚ ਹੈ, ਉਵੇਂ ਹੀ ਜਦੋਂ ਅਸੀਂ ਕਲੀਅਰ ਹੈ, ਜਦੋਂ ਕਾਲੇ ਕਾਨੂੰਨ ਬਣੇ, ਜਦੋਂ ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਵਾਪਸ ਨਹੀਂ ਲੈਣੇ ਜਾਂ ਜੋ ਚੇਂਜਸ ਚਾਹੁੰਦੇ ਸੀ ਉਹ ਨਹੀਂ ਕਰਨੀਆਂ, ਤੇ ਸਾਡੀ ਜਿਹੜੇ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਸਭ ਤੋਂ ਪਹਿਲੇ ਅਸਤੀਫਾ ਦਿੱਤਾ। ਅਸੀਂ ਫਿਰ ਅਲਾਈਅੰਸ ਤੋੜੀ, ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਪਦਮ ਵਿਭੂਸ਼ਣ ਵੀ ਵਾਪਸ ਕੀਤਾ। ਆ ਸਾਰੇ ਕਦਮ ਕੋਈ ਅਸੀਂ ਕੋਈ ਆਸਾਨ ਵਾਲੀ ਗੱਲ ਨਹੀਂ ਕਰਦੇ, ਸਾਡਾ ਫਰਜ਼ ਹੈ। ਆ ਲੜਾਈ, ਇਸ ਲੜਾਈ ਵਾਸਤੇ ਸਾਨੂੰ ਕੁਝ ਵੀ ਸੰਘਰਸ਼ ਵਿੱਚ ਹਿੱਸਾ ਪਾਉਣਾ ਪਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਾਡੀ ਪਾਰਟੀ ਨੇ ਕਲੀਅਰ ਕੀਤਾ ਹੈ, ਕਿਉਂਕਿ ਸਾਡੀ ਜਥੇਬੰਦੀ ਕਿਸਾਨਾਂ ਦੀ ਹੈ। ਹੱਲ ਬੜਾ ਸੌਖਾ ਹੈ, ਕਿਸਾਨ ਨਹੀਂ ਚਾਹੁੰਦੇ ਕਾਨੂੰਨ ਤੇ ਤੁਸੀਂ ਕਿਉਂ ਬਣਾ ਰਹੇ ਹੋ? ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਨੂੰ ਬਣਾਇਆ ਜਾਂਦਾ ਫੈਸਲੇ ਲੈਣ ਵਾਸਤੇ ਜੇ ਉਹ ਲੋਕਾਂ ਦੇ ਭਲੇ ਵਾਸਤੇ ਹੋਣ। ਜੇ ਲੋਕ ਨਹੀਂ ਚਾਹੁੰਦੇ ਕਿਸਾਨ, ਮੈਨੂੰ ਇੱਕ ਜਥੇਬੰਦੀ ਦੱਸ ਦਿਓ ਪੂਰੇ ਹਿੰਦੁਸਤਾਨ 'ਚ ਜਿਹਨੇ ਕਿਸਾਨ ਜਥੇਬੰਦੀ ਜਿਹਨੇ ਸਪੋਰਟ ਕੀਤਾ ਹੋਏ ਇਸ ਕਾਨੂੰਨ। ਇੱਕ ਜੇ ਇੱਕ ਵੀ ਜਥੇਬੰਦੀ ਨਹੀਂ ਹੈ ਤੇ ਫਿਰ ਆਪਾਂ ਕਿਉਂ? ਰਿਫਾਰਮ ਦਾ ਮਤਲਬ ਨਹੀਂ ਹੈ ਕਿ ਤੁਸੀਂ ਰਿਫਾਰਮ ਦੇ ਨਾਂ ਤੇ ਤੁਸੀਂ ਗਲਾ ਵੱਢਣ ਲੱਗ ਜਾਓ ਲੋਕਾਂ ਦਾ। ਰਿਫਾਰਮ ਦੇ ਲਫ਼ਜ਼ ਨੂੰ ਮਿਸਯੂਜ਼ ਨਹੀਂ ਕਰਨਾ ਚਾਹੀਦਾ ਸੈਂਟਰ ਦੀ ਸਰਕਾਰ ਨੂੰ। ਕਿ ਜਿਹੜੀ ਸੈਂਟਰ ਸਰਕਾਰ ਦਾ ਜਿਹੜਾ ਹੁਣ ਜਿਹੜਾ ਮੈਂ ਸਿਚੁਏਸ਼ਨ ਦੇਖ ਰਿਹਾ, ਫੈਡਰਲ ਸੈਟਅਪ ਨੂੰ, ਜਿਹੜਾ ਫੈਡਰਲ ਨੇਚਰ ਆਪਣੀ ਦੇਸ਼ ਦੀ, ਉਹਨੂੰ ਵੀ ਨੁਕਸਾਨ ਕਰਨ ਤੇ ਲੱਗੇ ਲੱਗਣਾ ਸ਼ੁਰੂ ਹੋ ਗਿਆ। ਆਪਣੀ ਜਿਹੜੀ ਪ੍ਰਿੰਸੀਪਲ ਸਟਰੈਂਥ ਸੀ ਦੇਸ਼ ਦੀ ਕਿ ਸਟੇਟਾਂ ਦੇ ਮੋਰ ਅਧਿਕਾਰ ਤੇ ਜ਼ਿਆਦਾ ਪਾਵਰ, ਹੁਣ ਜਿਹੜੇ ਪਾਲਿਸੀਆਂ ਆ ਰਹੀਆਂ ਸੈਂਟਰ ਸਰਕਾਰ ਦੀਆਂ, ਉਹ ਬੇਸਿਕਲੀ ਉਹ ਆ ਰਹੀਆਂ ਜਿਹੜੀਆਂ ਸੈਂਟਰਲ ਸਰਕਾਰ ਨੂੰ ਸਾਰੀਆਂ ਪਾਵਰ ਆਪਣੇ ਕੋਲੇ ਲੈ ਜਾ ਰਹੀਆਂ।
ਭਾਵੇਂ ਜੀਐਸਟੀ ਐਕਟ ਹੋਏ, ਭਾਵੇਂ ਵਨ ਨੇਸ਼ਨ ਵਨ ਕਾਰਡ ਹੋਏ, ਹਰ ਚੀਜ਼ ਹੈ one nation one thing, one nation one thing, ਸਾਰਾ ਕੁਝ ਹੀ ਵਨ ਨੇਸ਼ਨ ਮੀਨਸ ਸਾਰਾ ਕੁਝ ਹੀ ਆਪਣੇ ਕੰਟਰੋਲ 'ਚ। ਸੋ ਜਿਹੜੇ ਸਟੇਟਾਂ ਨੂੰ ਮੈਨੂੰ ਲੱਗਦਾ ਜਿਹੜਾ ਇਲੈਕਟ੍ਰਿਸਿਟੀ ਬਿੱਲ ਵੀ ਆ ਰਿਹਾ ਸੀ, ਜਿਹੜਾ ਵਿਰੋਧ ਹੋਇਆ ਸੀ, ਉਹੀ ਆ ਵੀ ਗੱਲ ਹੈ। ਹੌਲੀ ਹੌਲੀ ਜਿਹੜਾ ਸੈਂਟਰ ਦੀ ਸਰਕਾਰ, ਬੀਜੇਪੀ ਸਰਕਾਰ ਕਰਨ ਲੱਗੀ ਹੈ ਕਿ ਸਾਰੀਆਂ ਚੀਜ਼ਾਂ ਵੀ ਸੈਂਟਰ ਕੋਲੇ ਆ ਜਾਣ, ਸਟੇਟਾਂ ਤਾਂ ਮਿਊਨਿਸਪੈਲਿਟੀ ਵਾਂਗੂ ਬਣ ਜਾਣ ਜਾਂ ਪੰਚਾਇਤਾਂ ਵਾਂਗੂ ਬਣ ਜਾਣ। ਪਰ Shiromani Akali Dal ਤੇ ਅਸੀਂ ਸਾਰੀ ਰੀਜਨਲ ਪਾਰਟੀ, ਜਿੰਨੀਆਂ ਵੀ ਰੀਜਨਲ ਪਾਰਟੀਆਂ ਹੈ, ਅਸੀਂ ਆਪਣੀ ਟੀਮ ਬਣਾਈ ਹੈ, ਡੈਲੀਗੇਸ਼ਨ ਭੇਜੀ ਸੀ, ਉਹ ਸਾਰਿਆਂ ਨਾਲ ਉਹਨਾਂ ਨਾਲ ਮੀਟਿੰਗ ਵੀ ਕੀਤੀ ਹੈ ਕਿ ਸਾਰੀਆਂ ਰੀਜਨਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ, ਇੱਕ ਪਲੇਟਫਾਰਮ ਥੱਲੇ ਹੋਣਾ ਚਾਹੀਦਾ। ਜਿਹੜੀ ਸੈਂਟਰ ਦੀ ਸਰਕਾਰ ਦਾ ਜਿਹੜਾ ਹੁਣ ਪਲਾਨ ਬਣ ਰਿਹਾ ਹੈ ਕਿ ਫੈਡਰਲ ਸੈਟਅਪ ਨੂੰ ਖਤਮ ਕਰਨਾ ਤੇ ਇੱਕ ਆਪਣਾ ਸੈਂਟਰਲ ਪਾਵਰ ਬਣਾਉਣਾ ਤੇ ਰੀਜਨਲ ਰੀਜਨਸ ਨੂੰ ਖਤਮ ਕਰਨਾ, ਉਹਦੇ ਖਿਲਾਫ ਆਪਾਂ ਸਾਰੀਆਂ ਰੀਜਨਲ ਪਾਰਟੀ ਨੂੰ ਖੜ ਕੇ ਲੜਾਈ ਲੜਨੀ ਪੈਣੀ ਹੈ, ਕਿਉਂਕਿ ਜੇ ਨਾ ਇਕੱਠੇ ਹੋਏ ਤੇ ਜਿਹੜੀਆਂ ਸਾਰੀਆਂ ਸਟੇਟਾਂ ਨੂੰ ਇਹਨਾਂ ਨੇ ਖਤਮ ਕਰ ਦੇਣਾ।